ਕਦੇ ਮੰਗੋ ਜੈ ਰਾਮ ਜੈ ਰਾਮ ਕੰਨਾਂ ਦੇ ਪਾ ਲੈ ਕਰਵਾਗੇ ਜੈ ਰਾਮ ਜੈ ਰਾਮ ਮੇਰੇ ਮੇਰੇ ਵੀਰੇ ਆਵਾਜ਼ ਨਹੀਂ ਆਈ ਮਾ ਜੇ ਲੇਕਰ ਕਲਸੀ ਦੇ ਪਾ ਲੈਦੇ ਮੈਂ ਅਜੇ ਨਸ਼ਾ ਬੰਦ ਕਰਦੀ ਤੇਰੇ ਪਰਦ ਲਾ ਕੇ ਪਛਾਤੀ ਆ ਪਤਾ ਲੱਗੇ ਬੜੇ ਛੋਟੇ ਦੇਨ ਆ ਕਿ ਅੱਜ ਕਾਂ ਕਿੱਥੇ ਤਰਨਾ ਦਿੱਤਾ ਗਿਆ ਦੇਖੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋਲ ਚਾਰ ਕੇ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਟੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜੱਥੇਬੰਦੀ ਉਹ ਵੀ ਉਹਨੇ ਦੀ ਵੀ ਕਾਲ ਆਈ ਆ ਪਰਸੂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਪਹੁੰਚੇ ਸੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਸ਼ਕਰਸ਼ ਕਮੇਟੀ ਆ ਜੰਗਬੀਰ ਸਿੰਘ ਜੀ चौहान ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜਾਊ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਕਾਰਨ ਦੇ ਪੱਕੇ ਟੈਂਟ ਲਾਉਦੇ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਫਿਰ ਦੇਣਾ ਕਹਿਣਾ ਕਿ ਬੜਾ ਜਦੋ ਜਿੱਦ ਕਰਕੇ ਤੇ ਫਸਲ ਪਾਲਦੀ ਆ ਬਹੁਤ ਔਖੇ ਹੋ ਕੇ ਤਾਂ ਹੁਣੇ ਵੇਖੋ ਆ ਜੋ ਜੀ ਹੁਣ ਹਾਲਤੋਂ ਡੀ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀੜਾ ਫਸਲ ਆਪਣੇ ਬੱਚਿਆਂ ਵਾਂਗੂ ਪਾਲੀਦੀ ਐ ਸਿਰ ਬੱਚਿਆਂ ਨੂੰ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖੜਦੇ ਆਪਾਂ ਮਿਲਾਂ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆਂ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਣਾ ਪੈਂਦਾ ਬੜਾ ਮਨ ਦੁਖੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ ਗੰਨੇ ਦੇ ਪੈਸੇ ਆ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਤੇ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨੇ ਚੱਲਿਆ ਉਸ ਦਿਨ 300 ਕੁਛ ਕਰੋੜ ਹੀ ਹੋਰ ਕੋਰਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੋਲਾ ਪਾਉਣ ਨਾ ਕੁਛ ਇਹਨਾਂ ਨੇ 50-60 ਕਰੋੜ ਬਾਟਾ ਵਾ ਹੁਣ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲੱਗੇ ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨਾ ਕੀ ਦੇਖੋ ਤੁਸੀਂ ਕਿ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਤੇ ਸਾਨੂੰ ਅਸੀਂ ਉਹ ਹਰ ਪੀੜਤਾ ਨੂੰ ਰਿਲੀਜ਼ ਦੇਣੀ ਆ ਕੋਈ ਬੇ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਏ ਆ ਕੁਦਰਤੀ ਆਫਤਾਂ ਵਾਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ ਤੁਸੀਂ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਲੈਣਾ ਜਰਾ ਮੈਨੂੰ ਨਹੀਂ ਦਿਖਿਆ ਕਿਤੇ ਵੀ ਜਿਹੜਾ ਇਹ 250 ਕਰੋੜ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਨ ਨਾਲ ਹੁਣ ਪਹਜੇਗਾ ਵੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ ਕੀ ਗੱਲ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਧਰਨਾ ਲਾ ਕੇ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਗਰ ਬਹੁਤ ਪੀਠਾ ਮੈਂ ਬੱਤੀ ਕਿਸਾਨ ਜਥੇ ਬੰਦੀਆਂ ਨੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਮੈਂ ਬੱਤੀਆਂ ਨੂੰ ਮੈਂ ਬੱਤੀਆਂ ਬੱਤੀਆਂ ਨੂੰ ਬੰਦਾਰੂਗਾ ਹੁਣ ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਗਾ ਵੀ ਤੁਸੀਂ ਬੱਤੀ ਜਾਣੇ ਅਸੀਂ ਦਿੱਲੀ ਜਾਂਦੇ ਰਹੇ ਹੁਣ ਤਗੜੇ ਹੋ ਕੇ ਭਾਈ ਲੁਧਿਆਣੇ ਢੱਕ ਦੋ ਤੁਸੀਂ ਨਹੀਂ ਦੂਰ ਆ ਸਕਦੇ ਉਧਰ ਕੋ ਰੋਕ ਢੱਕ ਦੋ ਪਰ ਇਹ ਪੈਸੇ ਇਹ ਸਰਕਾਰ ਕੋ ਲੈ ਕੇ ਰਾਵਾਂਗੇ ਇਹ ਬਕਾਇਦਾ ਇਹ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਦਾ ਜਿਹੜਾ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 679.33 37 ਕਰੋੜ ਜਿਹੜੀ ਬਾਤੀ ਦੀ ਸਾਉ ਫਰੌਡ ਰੈਗੀ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਜਿਹੀ ਕਰਕੇ ਪਿਛਲੇ ਪਈ ਵੀ ਹੈਗੀ ਪਿਛਲੇ 1 ਮਹੀਨੇ ਵਿੱਚ ਤੇ ਫਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਪਈ ਵੀ ਜਾਵੇ ਤਰਨਾ ਫਿਰ ਕਿੰਦੋਂ ਤੱਕ ਚੱਕਣਾ ਹੀ ਨਹੀਂ ਜਦੋਂ ਤੱਕ ਮੈਂ ਹੁਣ ਚਲੋ ਇਹ ਤਾਂ ਹੁਣ ਗੱਲ ਕੋ ਚੱਲੀ ਜੀ ਤੁਹਾਨੂੰ ਜੇ ਕਾਦੇ ਪੈਸੇ ਕਦੇ ਇਹ ਗੱਲੇ ਨਹੀਂ ਬੇ ਲੋਕਾਂ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਤਰਸਿਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਨੂੰਨਵਾਲਾ ਖੜੀ ਜਾਂ ਅਸੀਂ ਜਿੰਨੇ ਦਿਨ ਤੱਕ ਅਸੀਂ ਰੋਡ ਨੀਸ਼ਰ ਆ ਕੇ ਨਾ ਬਾਕੀ ਹੋਰ ਵੀ ਸਿਵਲ ਪ੍ਰਸ਼ਾਸਨ ਆ ਗਾ ਤੋਂ ਬਹੁਤ ਚੰਗੀ ਗੱਲ ਬਾਤ ਚੱਲ ਰਹੀ ਹੈ ਉਹ ਦਾ ਟਾਈਮਿੰਗ ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕਰਦੇ ਪਏ ਹਾਂ ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਖੜਦ ਜਾ ਸਕਦੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਅਮਰਜੰਸੀ ਵਾਹਨ ਉਹਨਾਂ ਨੂੰ ਵੀ ਉੱਥੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ 'ਤੇ ਸੀ ਖੜੇ ਮੈਂ ਜੀ ਸੁਖਵਿੰਦਰ ਸਿੰਘ ਪੰਡਤ ਕਤਵਾਲ ਤੋਂ ਬਾਜਾ ਖਾਂਚਾ ਜੀ ਅੱਜ ਦੇ ਹਾਈ ਪੰਜਾਬ ਐਸੋਟਾ ਨਾ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਹੈ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ ਪਹਿਲਾਂ ਅਸੀਂ ਉੱਥੇ ਗਰਦਾਸਪੁਰ ਵੀ ਲਾਇਆ ਸੀ ਟੈਂਕ ਚੌਕ 'ਚ ਜੀ ਸਾਹਿਬ ਨੇ ਈ ਸਾਹਬ ਨੇ ਵਾਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਦਰਾ ਪਾ ਦੇਵਾਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜੇਗੀ 19 ਨੂੰ ਖੁਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਕਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਸੀਂ ਐਂਡ ਵੇਖ ਕੇ ਅੱਜ ਅਸੀਂ ਸਾਨੂੰ ਕੋਈ ਚਾਹ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉੱਥੇ ਸ਼ਾਂਤ ਮੀਤ ਨਾਲ ਆਇਆ ਸੀ ਦਰਦਾਸਪੁਰ ਵੀ ਅੱਜ ਐਂਡ ਆ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ ਔਰ ਸਰਕਾਰੀਆਂ ਮੇਲਾ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤਾਂ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆ ਆਬਿਆਸਤੀ ਜਿਆਦਾ ਗੰਨੇ ਦੀ 벨ਟ ਹੈ ਗੰਨੇ ਦੀ 벨ਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤਾਂ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਯਾ ਟੋਟਲ ਕਾਫੀ ਪੈਸੇ ਨੇ 212 900 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵੱਖਰਾ ਇਹ ਜਾਰੀ ਹੋਣਾ ਚਾਹੀਦਾ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ 'ਚ ਰਹੀ ਇੱਥੋਂ ਧਰਨਾ ਨਹੀਂ ਚੁੱਕਣਾ ਉਹਨਾਂ 'ਚ ਜਾਰੀ ਰਹੇਗਾ ਸਾਡੇ ਇੱਥੇ ਭਾਏ 10 ਦਿਨ ਲਾਣ 5 ਮਹੀਨਾ ਲਾਣ ਕੁਛ ਲਾਣ ਭਾਏ ਸਾਨੂੰ ਘੰਟੇ 'ਚ ਠਾਲ ਦੇਣ ਵੀ ਕਹਿਣ ਕਿ ਸਾਡੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠਾਂਗੇ ਅਸੀਂ ਉਹਨਾਂ 'ਚ ਨਹੀਂ ਉੱਠਣਾ